ਆਮ ਆਦਮੀ ਪਾਰਟੀ ਨੂੰ ਜਲੰਧਰ ਵਿਖੇ ਦੀ ਜਿਮਨੀ ਚੌਂਡ ਚ ਚੋਣ ਮੁਹਿੰਮ ਚ ਉਸ ਵੇਲੇ ਬਹੁਤ ਵੱਡਾ ਸਾਨੂੰ ਹਲਾਰਾ ਮਿਲਿਆ ਹੌਸਲਾ ਮਿਲਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਅਫੀਸ਼ੀਅਲ ਉਮੀਦਵਾਰ ਬੀਬੀ ਸਰਜੀਤ ਕੌਰ ਜੀ ਅੱਜ ਆਮ ਆਦਮੀ ਪਾਰਟੀ ਚ ਸ਼ਾਮਲ ਹੋ ਰਹੀ ਹੈ ਤੇ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਜਿਤਾਉਣ ਲਈ ਤਤਪਰ ਅੱਜ ਤੁਹਾਡੇ ਸਾਹਮਣੇ ਪੇਸ਼ ਹੋਏ ਆਪਾਂ ਸਾਰੇ ਜਾਣਦੇ ਆ ਕਿ ਜਲੰਧਰ ਚ ਬੀਬੀ ਸਰਜੀਤ ਕੌਰ ਜੀ ਇਹਨਾਂ ਦੇ ਹਸਬੰਡ ਪਤੀ ਜਸਦਰ ਪ੍ਰੀਤਮ ਸਿੰਘ ਜੀ ਜਿਹੜੇ ਬਹੁਤ ਟਕਸਾਲੀ ਅਕਾਲੀ ਸਨ ਜਿਹੜੇ ਆਪ ਵੀ ਕਾਉਂਸਲਰ ਰਹੇ ਤੇ ਬੀਬੀ ਜੀ ਦੋ ਵਾਰ ਕਾਉਂਸਲਰ ਰਹੇ ਤੇ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਬਹੁਤ ਲੰਮਾ ਸਮਾਂ ਕੰਮ ਕੀਤਾ ਗਰੀਬ ਗੁਰਬਿਆਂ ਦੀ ਆਪਣੇ ਭਾਈਚਾਰੇ ਦੀ ਬਹੁਤ ਸੇਵਾ ਕੀਤੀ ਉਹਨਾਂ ਨੇ ਨਾਣੀ ਇਸ ਪਰਿਵਾਰ ਨੇ ਧਾਰਮਿਕ ਤੌਰ ਤੇ ਵੀ ਪੰਥ ਦੀ ਬਹੁਤ ਵੱਡੀ ਸੇਵਾ ਨਿਭਾਈ ਆ ਤੇ ਉਹ ਅੱਜ ਸਾਡੇ ਵਿੱਚ ਸ਼ਾਮਲ ਹੋ ਰਹੇ ਆ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਬਲ ਮਿਲਿਆ ਹੈ ਜਿਹੜੀ ਚਲੰਦਰ ਵੈਸਟ ਦੀ ਚੋਣ ਹੋ ਰਹੀ ਹੈ ਉਹਦੇ ਵਿੱਚ ਸ਼ਰੋਣੀ ਕਾਲੀ ਦਲ ਦੇ ਜੋ ਉਮੀਦਵਾਰ ਸਨ বিবি सरजीत कौर जी ਜਿਨ੍ਹਾਂ ਨੇ ਜਿਵੇਂ ਪਮਨਟੀਨੂ ਜੀ ਹੋਰ ਨੇ ਕਿਹਾ ਕਿ ਜਥੇਦਾਰ ਪ੍ਰੀਤਮ ਸਿੰਘ ਜੀ ਜਿਨ੍ਹਾਂ ਨੇ ਬਹੁਤ ਇਸ ਆਪਣੇ ਇਲਾਕੇ ਦੀ ਸੇਵਾ ਨਿਮਰ ਹੋ ਕੇ ਕੀਤੀ ਧਾਰਮਿਕ ਤੌਰ ਤੇ ਵੀ ਰਾਜਨੀਤਿਕ ਤੌਰ ਤੇ ਵੀ ਸਮਾਜਿਕ ਤੌਰ ਤੇ ਵੀ ਲੋਕਾਂ ਨਾਲ ਵਰਤੇ ਉਹ ਆਪ ਵੀ ਨਗਰ ਕੌਂਸਲ ਦੇ ਮੈਂਬਰ ਬਣੇ ਔਰ ਉਸ ਤੋਂ ਬਾਅਦ ਜੇ ਕਿ ਇਹ ਦੋ ਵਾਰ ਬੀਬੀ ਜੀ ਸਰਜੀਤ ਕੌਰ ਜੀ ਵੀ ਨਮਾਇੰਦਗੀ ਕਰ ਚੁੱਕੇ ਐ ਔਰ ਅੱਜ ਜੋ ਆਮ ਆਦਮੀ ਪਾਰਟੀ ਪੰਜਾਬ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜਿਨ੍ਹਾਂ ਨੇ ਜਿਨ੍ਹਾਂ ਤੇ ਪੰਜਾਬ ਦੇ ਲੋਕਾਂ ਨੇ ਬਹੁਤ ਵੱਡੀ ਮਿਹਰ ਕੀਤੀ ਔਰ ਅੱਜ ਉਹ ਸਰਕਾਰ ਦੀਆਂ ਬਹੁਤ ਸਾਰੀਆਂ ਜਿਹੜੀਆਂ ਲੋਕਪੱਖੀ ਨੀਤੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ 'ਚ ਵੇਖਣ ਨੂੰ ਘੱਟ ਮਿਲਦੀਆਂ ਸਨ ਜਿਹੜੀਆਂ ਉਹਨਾਂ ਨੇ ਲੋਕਾਂ ਦੇ ਸਾਹਮਣੇ ਰੱਖੀਆਂ ਚਾਹੇ ਨੌਕਰੀਆਂ ਤੋਂ ਲੈ ਲੀਏ ਹਰ ਇੱਕ ਵਰਗ ਲਈ ਬਿਜਲੀ ਦੀ ਛੋਟ ਦੇਣੀ ਔਰ ਜ਼ੀਰੋ ਬਿੱਲ ਆਉਣੇ ਇਹ ਸਾਰੀਆਂ ਗੱਲਾਂ ਔਰ ਬੀਬੀ ਜੀ ਹੋਰਾਂ ਦਾ ਸਾਡੀ ਪਾਰਟੀ ਵਿੱਚ ਆਉਣਾ ਪਾਰਟੀ ਨੂੰ ਮਜ਼ਬੂਤ ਕਰਨਾ ਅੱਜ ਜਦੋਂ ਚੋਣ ਮਹਿ ਪੂਰੀ ਭਖਦੀ ਜਾ ਰਹੀ ਹੈ ਉਹਦੇ ਵਿੱਚ ਆ ਕੇ ਸ਼ਾਮਲ ਹੋਣਾ ਤੇ ਵੱਡਾ ਯੋਗਦਾਨ ਪਾਉਣਾ ਸਾਰਿਆਂ ਲਈ ਸਾਡੀ ਪਾਰਟੀ ਲਈ ਬਹੁਤ ਖੁਸ਼ੀ ਦੀ ਗੱਲ ਹੈ ਹੌਸਲੇ ਦੀ ਗੱਲ ਹੈ ਬੀਬੀ ਜੀ ਖੁਰਾ ਨੇ ਵੀ ਇਹ ਫੈਸਲਾ ਕਿਸੇ ਗੱਲ ਤੇ ਕਿ ਜਿਹੜਾ ਰਾਜਨੀਤਿਕ ਬੰਦਾ ਹੁੰਦਾ ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਨਾਲ ਸਾਝ ਹੁੰਦੀ ਹੈ ਤੇ ਉਹ ਹੱਲ ਕਰਵਾਉਣ ਦੇ ਲਈ ਆਪਣੇ ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦਿਆਂ ਕਿਸੇ ਵੀ ਪਾਰਟੀ 'ਚ ਕਿਸੇ ਦਾ ਵੀ ਜਿਹ ਕੋ ਨਾਲ ਰਲਦਾ ਉਹ ਸਮੀਦਾ ਵੀ ਲੋਕਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਲੋੜਾਂ ਤੇ ਗੱਲਾਂ ਪੂਰੀਆਂ ਹੋਣ ਸੋ ਸਰਦਾਰ ਭਗਵੰਤ ਸਿੰਘ ਮਾਨੋਰਾਂ ਤੇ ਬਹੁਤ ਵੱਡਾ ਭਰੋਸਾ ਹੈ ਔਰ ਇਹ ਵੀ ਗੱਲ ਹੈ ਕਿ ਉਹ ਇੱਕ ਵਰਗ ਦੀ ਤਰਜਮਾਨੀ ਨਹੀਂ ਕਰਦੇ ਚਾਹੇ ਉਹ ਕਿਸਾਨੀ ਹੈ ਮਜ਼ਦੂਰ ਹੈ ਚਾਹੇ ਵਪਾਰੀ ਹੈ ਔਰ ਚਾਹੇ ਮਲਾਜਮਤ ਕਰਨ ਵਾਲੇ ਲੋਕ ਨੇ ਸਾਰਿਆਂ ਦੀ ਸੱਚਦੇ ਢੰਗ ਨਾਲ ਤਰਜਮਾਨੀ ਕਰਦੇ ਨੇ कोरोना ਨੂੰ ਦੇਖਦਿਆਂ ਹੋਇਆ ਬੀਬੀ ਜੀ ਹੋਰਾਂ ਨੇ ਸਾਡੇ ਵਿੱਚ ਸ਼ਮੂਲੀਅਤ ਕੀਤੀ ਹੈ ਮੈਂ ਆਪਣੇ ਵੱਲੋਂ ਆਪਣੇ ਸਤਿਕਾਰਯੋਗ ਭੈਣ ਜੀ ਹੋਰਾਂ ਨੂੰ ਜੀ ਆਇਆਂ ਕਹਿੰਦਾ ਔਰ ਇਸ ਗੱਲ ਦਾ ਵੀ ਵਿਸ਼ਵਾਸ ਦਿਵਾਉਣਾ ਕਿ ਜਿੱਡਾ ਤੁਸੀਂ ਸਾਡੇ ਤੇ ਭਰੋਸਾ ਰੱਖਿਆ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਸੀਐਮ ਸਾਹਿਬ ਤੇ ਤੁਹਾਨੂੰ ਕਦੇ ਵੀ ਕਿਹਾ ਇਹੋ ਜੀ ਗੱਲ ਸਾਡੇ ਪ੍ਰਤੀ ਨਹੀਂ ਆਊਗੀ ਕਿ ਅਸੀਂ ਤੁਹਾਡੇ ਲਈ ਬਹੁਤ ਵੱਡਾ ਯੋਗਦਾਨ ਪਾਇਆ ਔਰ ਤੁਹਾਨੂੰ ਤੁਹਾਡਾ ਇੱਜ਼ਤ ਮਾਨ ਸਨਮਾਨ ਅੱਜ ਨਾਲੋਂ ਵੀ ਵੱਧ ਹਮੇਸ਼ਾ ਲਈ ਕਰਾਂਗੇ ਤੁਹਾਨੂੰ ਜਿੱਥੇ ਕਿਤੇ ਸੇਵਾ ਦੀ ਲੋੜ ਆ ਸੇਵਾ ਦੇ ਲਈ ਵੀ ਵੰਗਾਰਾਂਗੇ ਔਰ ਤੁਹਾਨੂੰ ਕਈ ਜ਼ਿੰਮੇਵਾਰੀਆਂ ਵੀ ਪਾਰਟੀ ਵੱਲੋਂ ਸਰਕਾਰ ਵੱਲੋਂ ਸਮੇਂ ਆਉਣ ਤੇ ਦਿੱਤੀਆਂ ਜਾਣਗੀਆਂ ਫਿਰ ਮੈਂ ਦੁਬਾਰਾ ਤੁਹਾਨੂੰ ਆ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਵਧਾਈ ਵੀ ਦਿੰਨਾ ਜੀ ਆਇਆਂ ਵੀ ਆਖਦਾ ਔਰ ਵਿਸ਼ਵਾਸ ਵੀ ਦਿਵਾਉਣਾ ਕਿ ਤੁਸੀਂ ਸਾਡੇ ਭੈਣ ਭਰਾ ਹੋ ਕਾਕਾ ਦੀਪ ਹੋਰਾਂ ਨੂੰ ਵੀ ਸਾਡੇ ਬਹੁਤ ਹੀ ਹਰਮਨ ਪਿਆਰੇ ਔਰ شریف ਪਰਿਵਾਰ ਸ੍ਰੀ ਚੂਨੀ لال ਜੀ ਭਗਤ ਸਾਹਿਬ ਉਹਨਾਂ ਨੂੰ ਸਾਰੇ ਲੋਕ ਜਾਣਦੇ ਆ ਉਹਨਾਂ ਦੇ بیٹے ਮਹਿੰਦਰ ਭਗਤ ਜੀ ਸਾਡੇ ਉਮੀਦਵਾਰ ਨੇ ਜਿਹੜੀ ਜਿਸ ਦੇ ਸਦਕਾ ਸਾਨੂੰ ਸਾਰੇ ਹੀ ਇਸ ਇਲਾਕੇ 'ਚ ਬਹੁਤ ਵੱਡਾ ਸਮਰਥਨ ਮਿਲਦਾ ਤੇ ਅੱਜ ਭੈਣ ਜੀ ਹੋਰਾਂ ਦਾ surjit kaur ਜੀ ਹੋਰਾਂ ਦਾ ਸਰਦਾਰ ਪ੍ਰੀਤਮ ਸਿੰਘ ਜੀ ਸਵਰਗਵਾਸੀ ਜਥੇਦਾਰ ਸਾਹਿਬ ਦੇ ਪਰਿਵਾਰ ਦਾ ਸਾਡੇ ਵਿੱਚ ਆਉਣਾ ਉਹਨਾਂ ਦੇ ਸਾਥੀਆਂ ਦਾ ਆਉਣਾ ਸਾਨੂੰ ਬਹੁਤ ਵੱਡਾ ਬਲ ਮਿਲਿਆ ਇਸ ਚੋਣ ਮੈਮ ਨੂੰ ਪਕਾਇਆ ਔਰ ਅਸੀਂ ਪੂਰੀ ਸ਼ਾਨ ਨਾਲ ਇਸ ਨੂੰ ਜਿੱਤਾਂਗੇ ਸਾਰਿਆਂ ਦਾ ਧੰਨਵਾਦ ਮੇਰੇ মিডিਆ ਵੀਰੋ ਅੱਜ ਸਾਡੇ ਨਾਲ ਪੰਜਾਬ ਸਰਕਾਰ ਵਿੱਚ ਸੀਨੀਅਰ ਮੰਤਰੀ ਕੁੜਿਆ ਸਾਹਿਬ ਉਹਦੇ ਨਾਲ ਸਾਡੇ ਲੋਕ ਸਭਾ ਇਲੈਕਸ਼ਨ ਲੜ ਚੁੱਕੇ ਆਮ ਆਦਮੀ ਪਾਰਟੀ ਦੇ ਬਹੁਤ ਸੀਨੀਅਰ ਆਗੂ ਮੇਰੇ ਵੀਰ ਪਵਨ ਕੁਮਾਰਟੀਨੂ ਜੀ ਔਰ ਸਾਡੇ ਭੈਣ ਜੀ ਸੁਜੀਤ ਕੌਰ ਜੀ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸਵਰਗਵਾਸੀ ਸਰਦਾਰ ਪ੍ਰੀਤਮ ਸਿੰਘ ਜਿਹੜੇ ਕਿ ਜਸਜਧਾਰ ਪ੍ਰੀਤਮ ਸਿੰਘ ਜੀ ਬਹੁਤ ਹੀ ਇੱਕ ਜੂਜਾਰੂ ਔਰ ਪੰਥਕ ਨਾਲ ਪਿਆਰ ਕਰਨ ਵਾਲੇ ਔਰ ਕਾਲੀ ਦਲ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਸਥਾਨ ਸੀ ਅੱਜ ਭੈਣ ਜੀ ਅਕਾਲੀ ਦਲ ਛੱਡ ਕੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਪਾਲিসੀਆਂ ਦੇਖਦੇ ਹੋਏ ਉਨ ਦੇ ਕੰਮਾਂ ਨੂੰ ਦੇਖਦੇ ਹੋਏ ਔਰ ਆਪਣੇ ਇਲਾਕੇ ਦੇ ਭਵਿੱਖ ਲਈ ਆਪਣੇ ਇਲਾਕੇ ਦੀ ਬਿਹਤਰੀ ਲਈ ਅਕਾਲ ਦਲ ਛੜਕੇ ਆਮ ਆਦਮੀ ਪਾਰਟੀ ਚ ਆਏ ਨੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਔਰ ਮੈਨੂੰ ਅੱਜ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਇਸ ਪਰਿਵਾਰ ਨਾਲ ਸਾਡਾ ਬਹੁਤ ਲੰਬੇ ਸਮੇਂ ਤੋਂ ਸੰਬੰਧ ਹੈ ਭਰਾਵਾ ਵਰਗਾ ਔਰ ਅਸੀਂ ਅੱਜ ਮਹਿਸੂਸ ਕਰ ਰਹੇ ਹਾਂ ਕਿ ਇਹਨਾਂ ਦੇ ਆਮ ਆਦਮੀ ਪਾਰਟੀ ਜੁਆਇਨ ਕਰਨ ਦੇ ਨਾਲ ਆਮ ਆਦਮੀ ਪਾਰਟੀ ਨੂੰ ਬਹੁਤ ਮਜ਼ਬੂਤੀ ਮਿਲੀ ਹੈ ਔਰ ਜੰਦਰ ਵੈਸ ਜੋ ਸੀਟ ਹੈ ਜੋ ਇਲੈਕਸ਼ਨ ਹੋ ਰਿਹਾ ਹੈ ਇਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ ਮੈਂ ਇੱਕ ਵਾਰੀ ਪੰਜਾਬ ਦੇ ਹਰਮਨ ਪਿਆਰੇ ਨੇਤਾ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਵੀ ਧੰਨਵਾਦ ਕਰਨਾ ਉਹਨਾਂ ਨੇ ਭੈਣ ਜੀ ਨੂੰ ਅੱਜ ਜੁਆਇਨ ਵੀ ਕਰਾਇਆ ਔਰ ਨਾਲ ਭਰੋਸਾ ਵੀ ਦਿੱਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਇਹਨਾਂ ਨੂੰ ਪੂਰਾ ਮਾਨ ਸਤਿਕਾਰ ਮਿਲੇਗਾ ਔਰ ਜੋ ਵੀ ਸਾਨੂੰ ਹੁਕਮ ਕਰਨਗੇ ਪਾਰਟੀ ਨੂੰ ਮਾਨ ਸਰ ਪੂਰਾ ਕਰਨਗੇ ਬਹੁਤ ਬਹੁਤ ਧੰਨਵਾਦ